ਰੇਹੜੀ ਫੜੀ ਵਾਲਿਆਂ ਤੇ ਪੁਲਿਸ ਵੱਲੋਂ ਫਿਰ ਕਾਰਵਾਈ ਕੀਤੀ ਗਈ ਹੈ ਜੀ।
ਹਾਂਜੀ, ਕੱਲ ਜੋ ਕਿ ਸਾਡੀਆਂ ਰੇਹੜੀਆਂ ਲਵਾਈਆਂ ਗਈਆਂ ਸੀ ਤੇ ਜਿਹੜਾ ਗੋਲਡੀ ਸਾਹਿਬ ਨੇ ਫਿਰ ਸਾਡੀਆਂ ਦੁਬਾਰਾ ਤੋਂ ਰੇਹੜੀਆਂ ਚੁਕਵਾ ਦਿੱਤੀਆਂ ਗਈਆਂ ਨੇ। ਦੂਸਰੀ ਵਾਰ ਜਿਹੜਾ ਕਿ ਉਹਨੇ ਸਾਨੂੰ ਕਿਲੇ ਖਾਨ ਕਰ ਦਿੱਤਾ ਹੈਗਾ ਹੈ ਤੇ ਸਾਡੇ ਸੋਲਾਂ ਦਿਨ ਹੋ ਗਏ ਨੇ, ਅਸੀਂ ਇੱਥੇ ਬੱਚਿਆਂ ਨੂੰ ਲੈ ਕੇ ਇੱਥੇ ਦਿਨ ਰਾਤ ਬੈਠੇ ਜਾਂਦੇ ਹਾਂ। ਜੋ ਅਸੀਂ ਰਾਤ ਸਾਰੀ ਰਾਤ ਬੈਠੇ ਸੀ, ਸਵੇਰੇ ਚਾਰ ਵਜੇ ਗਏ ਸੀ ਛੋਟੇ ਛੋਟੇ ਨਾਲ ਬੱਚਿਆਂ ਨੂੰ ਵੀ ਲੈ ਕੇ, ਤੇ ਇਹ ਕੁਛ ਨਹੀਂ ਆਪਦੀ ਬੱਚਿਆਂ ਦੀ ਮਜਬੂਰੀ ਵੀ ਨਹੀਂ ਸਮਝਦਾ ਪਿਆ। ਇਹ ਚੋਰ ਸਾਨੂੰ ਇੰਨਾ ਲਈ ਖਲਾ ਹੈ ਨਾ, ਇੰਨਾ ਹੀ ਜ਼ਿਆਦਾ ਲਈ ਖਲਾ ਹੈ, ਜਿਹੜਾ ਕਿ ਦੁਸਹਿਰਾ ਵੀ ਸਾਡਾ ਇਹਨੇ ਲੰਘਾ ਦਿੱਤਾ, ਕਰਵੇ ਚੌਥ ਦਾ ਵਰਤ ਵੀ ਇਹਨੇ ਲੰਘਾ ਦਿੱਤਾ, ਜਿਹੜੀ ਸਾਡੀ ਹੁਣ ਦੀਵਾਲੀ ਵੀ ਲੰਘਾਉਣਾ ਚਾਹੁੰਦਾ ਹੈ। ਮੈਂ ਤਾਂ ਇਹ ਕਹਿਣਾ ਚਾਹੁੰਦੀ ਵੀ ਅਸੀਂ ਬੱਚਿਆਂ ਨੂੰ ਕਿੱਥੋਂ ਖਰਚਾ ਪਾਣੀ ਕਿੱਥੋਂ ਦੇਵਾਂਗੇ ਜੇ ਦੀਵਾਲੀ ਦਾ, ਠੀਕ ਹੈ?
ਜੀ ਜੀ
ਤੇ ਇਹ ਕੁਝ ਤਾਂ ਸਮਝੇ, ਸਾਡੇ ਬੱਚਿਆਂ ਦੇ ਮੂੰਹ ਨੂੰ ਵੇਖ ਲਵੇ। ਚਲ ਸਾਡੇ ਨਹੀਂ ਤਾਂ ਬੱਚਿਆਂ ਦੇ ਮੂੰਹ ਨੂੰ ਵੇਖ ਲਵੇ, ਜਿਹੜੇ ਛੋਟੇ ਛੋਟੇ ਬੱਚੇ ਲੈ ਕੇ ਆਨੇ ਆ, ਜਿਹੜੇ ਇਹਨਾਂ ਆ ਕੇ ਪੁਲਿਸ ਗ੍ਰਿਫਤਾਰ ਕੀਤਾ ਹੈਗਾ। ਰੇਹੜੀਆਂ ਸਾਡੀਆਂ ਨੇ ਰਾਤ ਨੂੰ, ਦਿਨੇ ਆ ਕੇ ਸਾਡੇ ਜਦੋਂ ਅਸੀਂ ਰੇਹੜੀਆਂ ਲਾਈਆਂ ਨੇ, ਰਾਤ ਨੂੰ ਕਿਉਂ ਸਾਡੀਆਂ, ਕਿਉਂ ਚੋਰੀ ਕਰਦਾ ਹੈਗਾ ਇਹ?
ਜੀ ਜੀ
ਦਿਨੇ ਆਂਦਾ, ਆਪ ਆਂਦਾ, ਫਿਰ ਪਤਾ ਲੱਗਦਾ ਗੁੰਡਾਗਰਦੀ ਕਿਵੇਂ ਕਰੀਦਾ ਹੈ।
ਜੀ
ਠੀਕ ਹੈ ਨਾ? ਇਹ ਤਾਂ ਗੁੰਡਾਗਰਦੀ ਕਰਦਾ, ਸਾਹਮਣੇ ਕਰੇ ਸਾਰਿਆਂ ਦੇ, ਲੁੱਕ ਕੇ ਨਾ, ਚੋਰੀ ਛੁਪੇ ਨਾ ਕਰੇ, ਨਾ ਰਾਤ ਕਰੇ, ਦਿਨੇ ਕਰੇ, ਫਿਰ ਪਤਾ ਲੱਗ ਵੀ ਆਦੀ ਇੱਕ ਤੇ ਹੈਗਾ ਹੈ, ਠੀਕ ਹੈ ਨਾ?
ਜੀ ਜੀ
ਪਰ ਅਸੀਂ ਤੇ ਇਹ ਕਹਿੰਦੇ ਆ ਵੀ ਜਿਹੜੇ ਇਹਨੂੰ ਵੋਟਾਂ ਪਾ ਕੇ ਬਣਾਇਆ ਹੈ, ਬਹੁਤ ਸਾਡੀ ਵੱਡੀ ਗਲਤੀ ਹੈਗੀ ਹੈ। ਅਸੀਂ ਤਾਂ ਹੱਥ ਕੰਨਾਂ ਨੂੰ ਹੱਥ ਲਾ ਕੇ ਕਹਿੰਦੇ ਅੱਗਾ ਵਾਸਤੇ ਇਹ ਸਾਨੂੰ ਹੱਥ ਲੱਗ ਗਏ ਨੇ, ਅਸੀਂ ਇਹ ਗਲਤੀ ਨਾ ਕਰਾਂਗੇ।
ਹੂੰ
ਜਿਹੜੀ ਵੋਟਾਂ ਪਾ ਕੇ ਐਵੇਂ ਦੇ ਐਮਐਲਏ ਨੂੰ ਬਣਾਉਣਾ, ਇਹੋ ਜਿਹੇ ਭਾਵੇਂ ਐਮਐਲਏ ਨੂੰ ਬਣਾਓ ਤੇ ਚਾਹੇ ਨਾ ਬਣਾਓ, ਜਿਨ੍ਹਾਂ ਨੇ ਕੁਛ ਮਜਬੂਰੀ ਸਮਝੀ ਨਹੀਂ ਗਰੀਬਾਂ ਦੀ।
ਜੀ ਜੀ
ਜਿਹੜੇ ਗਰੀਬ ਵਿਚਾਰੇ ਰੇਹੜੀਆਂ ਲਾਉਂਦੇ ਨੇ, ਪੰਜ ਸੱਤ ਸੌ ਰੁਪਇਆ ਬਣਾਉਂਦੇ ਨੇ, ਉਹਨਾਂ ਦਾ ਰੋਜੀ ਰੋਟੀ ਖੋਹ ਕੇ ਤੇ ਵੇਖੋ ਉਹਨਾਂ ਦੇ ਹਾਲਾਤ, ਪੰਦਰਾਂ ਸੋਲਾਂ ਦਿਨ ਹੋ ਗਏ ਨੇ ਜਿਹੜਾ ਉਹਨਾਂ ਨੂੰ ਬਰਬਾਦ ਕੀਤੀ ਬੈਠਾ ਹੈ।
ਜੀ ਜੀ
ਜਿਹੜੇ ਸਾਡੇ ਬੱਚੇ ਵੀ ਵਿਚਾਰੇ ਖਰਚਾ ਸੌ ਦੋ ਸੌ ਰੁਪਏ ਰੋਜ਼ ਡੇਲੀ ਦਾ ਕਰਦੇ ਨੇ ਤੇ ਬਾਲਾਂ ਨੂੰ ਕੋਈ ਸੋਲਾਂ ਦਿਨ ਹੋ ਗਏ ਨੇ, ਸਤਾਰਾਂ ਦਿਨ, ਨਾ ਹੀ ਰੁਪਈਆ ਹੈਗਾ ਤੇ ਨਾ ਹੀ ਬਾਲਾਂ ਨੂੰ ਅਸੀਂ ਦੇ ਦੇਣ ਜੋਗੇ ਹੈਗੇ ਹਾਂ। ਅਸੀਂ ਤੇ ਕਹਿੰਦੇ ਹਾਂ ਵੀ ਸਾਡੇ ਅਜੇ ਤੱਕ ਵੀ ਬੇਨਤੀ ਹੈ, ਸਾਡੀਆਂ ਰੇਹੜੀਆਂ ਲਵਾਈਆਂ ਜਾਵਣ। ਜਿਹੜੇ ਮੀਟਿੰਗ ਤੇ ਸਾਡੇ ਭਰਾ ਗਏ ਹੋਏ ਨੇ, ਕੋਈ ਚੰਗਾ ਹੀ ਸੁਨੇਹਾ ਲੈ ਕੇ ਆਵਣ ਤੇ ਅਸੀਂ ਤੇ ਇਹ ਕਹਿੰਦੇ ਹਾਂ ਵੀ ਸਾਡੀਆਂ ਰੇਹੜੀਆਂ ਲਗਵਾਈਆਂ ਜਾਵਣ, ਠੀਕ ਹੈ?
ਜੀ ਜੀ।
ਜਦੋਂ ਸ਼ੈੱਡ ਨਵੇਂ ਬਣ ਗਏ, ਉਦੋਂ ਚੱਲ ਵੇਖੀ ਜਾਣਗੇ, ਉਹਨਾਂ ਟਾਈਮ ਤੋਂ ਸਾਨੂੰ ਕੋਈ ਛੇ ਮਹੀਨੇ ਲਾਉਣ ਦੇਣ, ਠੀਕ ਹੈ? ਅਗਰ ਸਿਆਲ ਵੀ ਆਂਦਾ ਪਿਆ, ਅਸੀਂ ਬੱਚਿਆਂ ਨੂੰ ਕਿੱਥੋਂ ਢਿੱਡ ਪੂਰੇ ਕਰਾਂਗੇ, ਦੱਸਣ?
ਪਿੰਡਾਂ ਵਿੱਚ ਲੋਕਾਂ ਦੇ ਜਿਹੜੇ ਹੈਗੇ ਆ ਧੀਆਂ ਪੁੱਤਰ ਮਰ ਰਹੇ ਚਿੱਟੇ, ਉਧਰ ਕਾਰਵਾਈ ਕਰਨ ਦੀ ਬਜਾਏ ਰੇਹੜੀ ਫੜੀ ਵਾਲਿਆਂ ਤੇ ਇਹ ਕਿੱਡਾ ਕੋਈ ਨਾ ਕ੍ਰਾਈਮ ਕਰ ਲਿਆ ਜੀ।
ਹਾਂਜੀ, ਜਿਹੜੇ ਉਹ ਚਿੱਟੇ ਨਾ ਉਹ ਉਹ ਕਰੇ, ਉਹ ਬੰਦ ਚਿੱਟੇ ਕਰਾਵੇ, ਉਹਨਾਂ ਜਿਹੜੇ ਪੁੱਤਰ ਜਵਾਨ ਜਨ ਤੁਰੇ ਜਾਂਦੇ ਨੇ ਉਹ ਸੰਭਾਲ ਕਰੇ। ਰੇਹੜੀ ਵਾਲਿਆਂ ਨੂੰ ਕਿਉਂ ਤੰਗ ਕਰਦਾ ਹੈ? ਕੀ ਇਹਨਾਂ ਨੇ ਇਹਨਾਂ ਕੀ ਮਾੜਾ ਕੀ ਕੀਤਾ ਹੈ? ਇਹਨਾਂ ਨੇ ਕੋਈ ਵੋਟਾਂ ਪਾਈਆਂ ਨੇ ਤਾਂ ਕਰਕੇ, ਹੋਰ ਤੇ ਉਹਨਾਂ ਦੀ ਕੋਈ ਵੱਡੀ ਗਲਤੀ ਨਹੀਂ, ਉਹੀ ਗਲਤੀ ਹੈਗੀ ਜਿਹੜੀ ਵੋਟਾਂ ਪਾ ਕੇ ਤੇ ਇਹਨੂੰ ਬਣਾਇਆ ਐਮਐਲਏ।
ਜੀ ਜੀ ਜੀ
ਹਾਂਜੀ, ਉਹ ਹੀ ਬਸ ਇਹਨਾਂ ਦੀ ਗਲਤੀ ਹੈਗੀ, ਹੋਰ ਤਾਂ ਵਿਚਾਰੇ ਆਪਦੀ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਜਿਹੜਾ ਚਿੱਟੇ ਲਾਉਂਦੇ, ਨਸ਼ੇ ਕਰਦੇ ਨੇ, ਉਹ ਬੰਦ ਕਰਵਾਵੇ।
ਜੀ
ਅਸੀਂ ਤਾਂ ਉਹ ਬੇਨਤੀ ਕਰਨੇ ਵੀ ਚਿੱਟੇ ਬੰਦ ਕਰਵਾਏ ਜਾਵਣ ਤੇ ਜਿਹੜੇ ਵਿਚਾਰੇ ਮਿਹਨਤ ਕਰਦੇ ਨੇ ਉਹਨਾਂ ਨੂੰ ਕਰਨ ਦੇਵੇ। ਤਾਂ ਸਾਡੇ ਤਾਂ ਹੱਥ ਅਜੇ ਤੱਕ ਵੀ ਹੱਥ ਜੋੜ ਕੇ ਬੇਨਤੀ ਕੀ ਹੈ, ਕੰਮ ਕਰਨ ਦੇਵੇ, ਵਿਚਾਰੇ ਗਰੀਬਾਂ ਨੂੰ ਨਾ ਤੰਗ ਕਰੇ। ਜੋ ਸਾਨੂੰ ਵਿਚਾਰੇ ਕੱਲ ਰੇੜੀਆਂ ਲਾਈਆਂ ਸੀ, ਸਾਨੂੰ ਬਹੁਤ ਖੁਸ਼ੀ ਹੋਈ ਕਿ ਸਾਡਾ ਕੰਮ ਸ਼ੁਕਰ ਕਰੇ ਪਰਮਾਤਮਾ ਚੱਲ ਪਵੇ, ਪਰ ਉਹ ਫਿਰ ਉਹਨੇ ਰਾਤ ਨੂੰ ਆ ਕੇ ਚੋਰ ਨੇ ਤੇ ਫਿਰ ਸਾਡੀ ਰੇੜੀਆਂ ਚੁਕਵਾਤੀਆਂ, ਵਿਚਾ- ਤੋੜ ਦਿੱਤੀਆਂ, ਪੇਟੀਆਂ ਚੱਕਦਾ ਗਿਆ। ਸਾਨੂੰ ਵੀ ਪੇਟੀਆਂ ਲੈ ਕੇ ਦਿੱਤੀਆਂ ਨੇ ਜਿਹੜੇ ਪੇਟੀਆਂ ਨੂੰ ਆ ਕੇ ਪੈਂਦਾ, ਟਰਾਲੀਆਂ ਤੇ ਲੱਦਾ ਹੈਗਾ ਹੈ।
ਜੀ।
ਇਹਨੇ ਚੋਰ ਨੇ ਸਾਨੂੰ ਲੈ ਕੇ ਦਿੱਤੀਆਂ ਨੇ ਪੇਟੀਆਂ? ਵਿਚਾਰੇ ਆਪਦੀ ਕੋਈ ਇੱਕ ਮਿਹਨਤ ਮਿਹਨਤ ਕ- ਮਜ਼ਦੂਰੀ ਨਾਲ ਲੈ ਕੇ ਆਉਂਦੇ ਨੇ। ਉਹ ਕੀ ਮਤਲਬ, ਰੇੜੀਆਂ ਤੋੜਨ ਦਾ ਮਤਲਬ ਕੀ ਹੈ? ਇਹ ਗੁੰਡਾਗਰਦੀ ਕਰਦਾ, ਬਦਮਾਸ਼ੀਆਂ ਕਰਦਾ ਹੈ। ਬਦਮਾਸ਼ੀਆਂ ਜਿੱਧਰ ਚੱਲਦੀਆਂ ਨੇ, ਜਿਹੜਾ ਉਧਰ ਬਾਹਰ ਜਾ ਕੇ ਕਰੇ, ਸਾਡੇ ਨਾਲ ਕੋਈ ਨਾ ਗਰੀਬਾਂ ਨਾਲ ਬਦਮਾਸ਼ੀਆਂ ਕਰੇ। ਅਸੀਂ ਤੇ ਇਹ ਕਹਿੰਦੇ ਆ, ਜਿਹੜਾ ਸਾਨੂੰ ਤੰਗ ਕਰੇ ਕਰਦਾ ਪਿਆ ਨਾ, ਸਤਾਰਾਂ ਦਿਨ ਹੋ ਗਏ ਨੇ ਸਾਨੂੰ ਖਰਾਬ ਕੀਤੀ ਗਲਾ, ਸਾਡੇ ਤਾਂ ਬਦਦੁਆਵਾਂ ਮੂੰਹ ਚ ਨਿਕਲ ਗਈਆਂ ਵੀ ਅਸੀਂ ਨਾ ਕੇਸ ਦਿਨ ਇਹਦੇ ਨਾਲ ਐਵੇਂ ਦੇ ਹਾਲਾਤ ਹੋਣੇ ਨੇ ਕਿਹੜੇ ਅਸੀਂ ਆਵਦੀ ਅੱਖੀਂ ਵੇਖਾਂਗੇ ਤੇ ਕੰਨੀਂ ਸੁਣਾਂਗੇ। ਹਾਂਜੀ।
ਉਹ ਰੇਹੜੀਆਂ ਜਿਹੜੀਆਂ ਪੇਟੀਆਂ ਕਿੱਧਰ ਲੈ ਕੇ ਚੁੱਕ ਕੇ?
ਪੇ- ਪੇਟੀਆਂ ਚੁੱਕ ਕੇ ਪਤਾ ਨਹੀਂ ਕਿੱਧਰ ਲੈ ਗਏ ਨੇ, ਤੋੜ ਫੜ ਟਰਾਲੀਆਂ ਤੇ ਚੱਕ ਕੇ ਲੈ ਗਏ ਨੇ ਤੇ ਰੇੜੀਆਂ ਵੀ, ਉਹ ਜਿਹੜੀ ਦੋ ਤਿੰਨ ਰੇੜੀਆਂ ਜਮਾਂ ਹੀ ਟੁੱਟੀਆਂ ਪਈਆਂ ਨੇ, ਉਹ ਵਿਚਾਰੇ ਪਤਾ ਨਹੀਂ ਕਿੰਨਾਂ ਦੀਆਂ ਹੈਗੀਆਂ ਨੇ, ਤੇ ਪੇਟੀਆਂ ਵਿਚਾਰੇ ਪਤਾ ਨਹੀਂ ਕਿੱਧਰ ਲੈ ਗਏ ਤੇ ਰੇੜੀਆਂ ਤੇ ਜਮਾਂ ਹੀ ਤੋੜ ਤੋੜ ਦਿੱਤੀਆਂ ਨੇ, ਪਰ ਟਰਾਲੀਆਂ ਚੱਕ ਚੱਕ ਕੇ ਕਿੱਧਰ ਲੈ ਗਏ। ਮੈਨੂੰ ਲੱਗਦਾ ਆਵਦੇ ਘਰੇ ਲੈ ਗਏ ਹੋਣਾ, ਉਹਨੂੰ ਰੇੜੀਆਂ ਦੀ ਕੋਈ ਕਮੀ ਹੋਣੀ ਤਾਂ ਹੀ ਲੈ ਕੇ ਗਿਆ ਹੈਗਾ। ਠੱ- ਠੱਗੂ ਤੂੰ ਐਡਾ ਵੱਡਾ ਬੰਦਾ ਬਣਾ ਫਿਰਨਾ, ਕੁਝ ਤਾਂ ਸਮਝ ਲੈ, ਕੁਝ ਤਾਂ ਗਰੀਬਾਂ ਦੇ ਸੋਚ ਲੈ। ਜਦੋਂ ਤੈਨੂੰ ਵਿਚਾਰੇ ਵੋਟਾਂ ਮੰਗਣ ਜਾਂਦੇ ਸੀ, ਉਦੋਂ ਤਾਂ ਵਿਚਾਰਿਆਂ ਨੇ ਤੈਨੂੰ ਵੋਟਾਂ ਪਾ ਦਿੱਤੀਆਂ, ਵਿਚਾਰੇ ਕਿਸੇ ਕੋਈ ਨਾ ਬੋਲੇਗਾ। ਮੈਂ ਤਾਂ ਫੋਟੋ ਲੈ ਕੇ ਆਵਾਂਗੀ ਸਵੇਰੇ, ਤੂੰ ਜਿਹੜੀ ਸਾਡੇ ਨਾਲ ਇਹਨੇ ਫੋਟੋ ਕਰਵਾਈ ਹੈ। ਕਹਿੰਦਾ ਸੀ ਜੋ ਤੁਹਾਨੂੰ ਮਜਬੂਰੀ ਬਣੇਗੀ ਨਾ, ਮੈਂ ਤੁਹਾਡੇ ਨਾਲ ਤੁਰਾਂਗਾ। ਸਾਡੇ ਨਾਲ ਤੁਰਨ ਦੇ ਚ ਗੱਲ ਵੱਖਰੀ ਹੈ, ਜਿਹੜੀ ਸਾਡੀ ਗੱਲ ਹੀ ਨਹੀਂ ਸੁਣਦਾ ਪਿਆ ਉਹ ਬੰਦਾ, ਤੁਰਨ ਦੀ ਤਾਂ ਦੂਰ ਦੀ ਗੱਲ ਰਹੀ।
ਜੀ।
ਇੱਕ ਸਾਲ ਰਹਿ ਗਿਆ, ਇੱਕ ਸਾਲ ਲੈ ਲਵੇ ਨਜ਼ਾਰੇ ਕਿਹੜੇ ਲੈਣੇ ਸੀ। ਉਸ ਤੋਂ ਬਾਅਦ ਸਾਡੇ ਨਾਲ ਆ ਕੇ ਇਹਨੇ ਮਿਹਨਤ ਕਰਨੀ। ਇਹਨੇ ਕੋਈ ਕਿਤੇ ਤੁਰਨਾ ਤਾਂ ਹੈਗਾ ਨਹੀਂ, ਨਾ ਇਹਨੂੰ ਕਿਸੇ ਨੇ ਤੁਰਨ ਦੋਗੀ ਛੱਡਣਾ, ਨਾ ਹੀ ਇਹ ਬੰਦਾ ਤੁਰਨ ਦੇ ਲਾਇਕ ਰਹੇਗਾ ਜਿੰਨਾ ਕੁਛ ਕਰਦਾ ਪਿਆ। ਜੋ ਤਗੜਿਆਂ ਨਾਲ ਕਰੇ, ਵਿਚਾਰੇ ਗਰੀਬਾਂ ਨਾਲ ਕਿਉਂ ਕਰਦਾ? ਜਿਹੜੇ ਵਿਚਾਰੇ ਸਾਡੇ ਵਰਗੇ ਮਿਹਨਤ ਕਿਰਾਇਆ ਤੇ ਰਹਿੰਦੇ ਨੇ, ਪੰਜ ਹਜ਼ਾਰ ਰੁਪਏ ਮਹੀਨੇ ਦਾ ਕਿਰਾਇਆ ਦਿੰਦੇ ਨੇ, ਕਿਸ਼ਤਾਂ ਲੋਨ ਚੱਕੇ ਹੋਏ ਨੇ, ਜਿਹੜੇ ਬੱਚਿਆਂ ਦੀ ਪੜ੍ਹਾਈ ਖਰਚੇ ਤੇ ਜਿਹੜਾ ਅੱਜ ਸੌਦਾ ਘਰ ਦਾ ਮਸਾਂ ਪੂਰਾ ਹੁੰਦਾ ਹੈ, ਉਹ ਅਸੀਂ ਕਿਵੇਂ ਚਲਾਈਏ ਦੱਸਣ? ਇਹ ਤਾਂ ਠੱਗੀਆਂ ਮਾਰ ਕੇ ਖਾਧੀ ਜਾਂਦਾ, ਤਾਂ ਅਸੀਂ ਕਿੱਥੋਂ ਖਾਈਏ?
ਜੀ, ਪਿਛਲੀ ਦੀਵਾਲੀ ਤੁਹਾਡੀ ਵਧੀਆ ਲੰਘੀ ਸੀ, ਇਸ ਵਾਰ ਦੀਵਾਲੀ ਵੀ ਨੇੜੇ ਹੈ। ਤੇ ਤੁਹਾਨੂੰ ਲੱਗ ਰਿਹਾ ਕਿ ਮਤਲਬ ਆਪਣਾ ਜਿਹੜਾ ਹੱਕ ਜਲਦੀ ਮਿਲ ਜਾਏ?
ਹਾਂਜੀ। ਹਾਂ, ਅਸੀਂ ਤਾਂ ਕਹਿੰਦੇ ਆ, ਇਹਦੇ ਗੋਲਡੀ ਦੇ ਅੱਗੇ ਹੀ ਸਾਡੀ ਮਿੰਨਤ ਹੈ ਵੀ ਦੀਵਾਲੀ ਆਂਦੀ ਵੀ ਹੈ, ਸਾਡੇ ਕੋਈ ਬੱਚਿਆਂ ਦੇ ਦੀਵਾਲੀ ਬਣਾਉਣ ਦੇਵੇ, ਕੋਈ ਸਾਡਾ ਕੰਮ ਚੱਲਣ ਦੇਵੇ। ਸਾਡੀ ਪਿਛਲੀ ਦੀਵਾਲੀ ਬਹੁਤ ਵਧੀਆ ਲੰਘ ਗਈ ਸੀ, ਬ- ਬੜੀ ਵਧੀਆ ਲੰਘ ਗਈ ਸੀ, ਸਾਡੇ ਬੱਚੇ ਵੀ ਰਾਜੀ ਖੁਸ਼ੀ ਦੀਵਾਲੀ ਮਨਾਈ। ਜਦੋਂ ਸਾਡੇ ਹੁਣ ਔਲਾਦ ਹੀ ਇੰਝ ਕੀਤੀ ਗਲਾ, ਦੀਵਾਲੀ ਛੱਡ ਕੇ ਨਾ ਤਾਂ ਸਾਨੂੰ ਦੁਸਹਿਰਾ ਵੀ ਨਹੀਂ ਇੱਕ ਦਿਨ ਬੱਚਿਆਂ ਦੇ ਜਾਣ ਦਿੱਤਾ, ਨਾ ਰਾਮਲੀਲਾ ਤੇ। ਇਹ ਤਾਂ ਰੋਜ਼ ਹੀ ਰਾਮਲੀਲਾ ਤੇ ਜਾਂਦਾ ਸੀ, ਵੀਡੀਓ ਪਾਉਂਦਾ ਸੀ, ਉਹ ਬੱਚਿਆਂ ਨੂੰ ਲੈ ਕੇ ਜਾਂਦਾ ਸੀ, ਪਰਿਵਾਰ ਨੂੰ ਲੈ ਕੇ। ਇਹਨੂੰ ਨੀ ਸ਼ਰਮ ਆਉਂਦੀ? ਸਾਡੇ ਬੱਚਿਆਂ ਦੇ ਮੂੰਹ 'ਚ ਰੋਟੀ ਖੋਹ ਕੇ ਤੇ ਆਪ ਦੁਸਹਿਰੇ ਵੇਖਣ ਗਿਆ ਸੀ, ਦੀਵਾਲੀਆਂ ਵੇਖਣ ਗਿਆ ਸੀ, ਤੇ ਸਾਡੇ ਬੱਚਿਆਂ ਬਾਰੇ ਨਹੀਂ ਸੋਚਦਾ। ਸਾਡੇ ਬੱਚੇ ਛੋਟੇ ਛੋਟੇ ਨੇ, ਸਾਡੇ ਬੱਚਿਆਂ ਦਾ ਜੀ ਕਰਦਾ ਹੈ, ਮੰਮਾ ਸਾਨੂੰ ਦੀਵਾਲੀ ਤੇ ਲੈ ਚੱਲੋ, ਦੁਸਹਿਰੇ ਤੇ ਲੈ ਕੇ ਚੱਲੋ। ਅਸੀਂ ਤੇ ਕੁੱਟ ਕੁੱਟ ਕੇ ਉਹਨਾਂ ਨੂੰ ਚੁੱਪ ਕਰਾ ਲਿਆ ਕਿ ਪੁੱਤਰ, ਪੈਸੇ ਨਹੀਂ ਹੈਗੇ, ਤੁਹਾਨੂੰ ਕਿੱਥੋਂ ਲੈ ਕੇ ਜਾਈਏ? ਉਹ ਤਾਂ ਵੱਡੇ ਲੋਕ ਨੇ, ਉਹ ਤਾਂ ਠੱਗੀਆਂ ਮਾਰਦਾ, ਅਸੀਂ ਕਿੱਥੋਂ ਠੱਗੀਆਂ ਮਾਰ
ਜੇ ਜੇ ਦੀਵਾਲੀ ਤੱਕ ਹੱਲ ਨਹੀਂ ਕਰਦੇ ਤੇ ਇੱਕ ਸਾਲ ਵੋਟਾਂ ਦਾ ਰਹਿ ਗਿਆ, ਤੁਹਾਡੇ ਕੋਲ ਫੇਰ ਆਣਗੇ, ਕੀ ਤੁਸੀਂ ਕਰੋਗੇ ਸਵਾਲ ਜਵਾਬ?
ਨਾ।
ਇਹਨਾਂ ਦੇ ਸਵਾਲ ਜਵਾਬ ਤਾਂ ਕਰੋਗੇ ਨਾ?
ਨਾ ਨਾ, ਅਸੀਂ ਵੜਨ ਹੀ ਨਹੀਂ ਦੇਣਾ।
ਜੀ।
ਪਿੰਡਾਂ 'ਚ, ਬਸਤੀਆਂ 'ਚ ਅਸੀਂ ਇਸ ਬੰਦੇ ਨੂੰ ਵੜਨ ਹੀ ਨਹੀਂ ਦੇਣਾ, ਕਿਉਂਕਿ ਸਾਨੂੰ ਇਹਨੇ ਹੱਥ ਲਾ ਚੁੱਕੇ ਆ।
ਜੀ।
ਅਸੀਂ ਇਹਨੂੰ ਹੱਲੇ ਵੜਨ ਦੇਵਾਂਗੇ? ਕੋਈ ਵੀ ਸਾਡੇ ਘਰੇ ਵੋਟਾਂ ਮੰਗਣ ਨਾ ਆਵੇ, ਨਾ ਹੀ ਸਾਡੇ ਪਿੰਡਾਂ 'ਚ ਵੜਨਾ ਚਾਹੀਦਾ ਬੰਦਾ।
ਨਹੀਂ ਨਹੀਂ ਪਿਛਲੀ ਵਾਰ ਤੁਸੀਂ ਵੋਟਾਂ ਆਪਦੇ ਹੱਥੀਂ ਪਾਈਆਂ ਸੀ, ਕੀ ਉਹ ਚਿਹਰੇ ਉਹਨਾਂ ਨੂੰ ਅੱਜ ਭੁੱਲ ਗਏ ਨੇ?
ਹਾਂਜੀ ਹਾਂਜੀ, ਉਹ ਭੁੱਲ ਗਿਆ। ਕਹਿੰਦਾ ਸੀ ਮੈਨੂੰ ਵੋਟ ਪਾਓ, ਸਾਡੇ ਘਰ ਦੀਆਂ ਘੱਟੋ ਘੱਟ ਤੀਹ ਵੋਟਾਂ ਨੇ, ਤੀਹ ਵੋਟਾਂ ਨੇ। ਸਾਨੂੰ ਕਹਿੰਦਾ ਸੀ ਵੋਟਾਂ ਪਾਓ, ਮੈਨੂੰ ਬਣਾਓ, ਮੈਂ ਤੁਹਾਡੀ ਇੱਕ ਇੱਕ ਮਜਬੂਰੀ ਸਮਝਾਂਗਾ। ਸਾਡੀ ਇਹਨੇ ਕੀ ਮਜਬੂਰੀ ਸਮਝੀ? ਸਾਨੂੰ ਉਲਟਾ ਸੋਲਾਂ ਸਤਾਰਾਂ ਦਿਨ ਹੋ ਗਏ ਨੇ ਖਰਾਬ ਕੀਤੀ ਗੱਲ ਹੈ। ਸ- ਅੱਗੇ ਪਿਛਲੇ ਵਾਰੀ ਵੀ ਜਦੋਂ ਸ਼ੈੱਡ ਬਣਾ, ਉਦੋਂ ਵੀ ਦੋ ਤਿੰਨ ਮਹੀਨੇ ਰੇਹੜੀਆਂ ਬੰਦ ਸੀ ਤੇ ਹੁਣ ਵੀ।
ਕੱਲ ਜਦੋਂ ਜਥੇਬੰਦੀਆਂ ਨੇ ਤੁਹਾਡੀਆਂ ਰੇਹੜੀਆਂ ਲਵਾਈਆਂ, ਸੇਬ ਵਿਕਵਾਏ, ਆਹ ਆਪਣੇ ਸਬਜ਼ੀ ਵਿਕਵਾਈ, ਤੁਹਾਨੂੰ ਥੋੜੀ ਖੁਸ਼ੀ ਮਹਿਸੂਸ ਹੋਈ ਸੀ?
ਹਾਂਜੀ ਹਾਂਜੀ ਹਾਂਜੀ,
ਕੀ ਸੋਚਿਆ ਸੀ ਰਾਤ ਨੂੰ ਫਿਰ ਸਾਡੇ ਨਾਲ ਉਹੀ ਹਾਦਸਾ ਹੋ ਜਾਏਗਾ?
ਸਾਨੂੰ ਸਾਨੂੰ ਇੰਨਾ ਪਤਾ ਹੀ ਨਹੀਂ ਸੀ ਵੀ ਸਾਡੇ ਨਾਲ ਇਹ ਉਹ ਹਾਦਸਾ ਹੋ ਜਾਣਾ ਹੈ।
ਜੀ।
ਤੇ ਰਾਤ ਨੂੰ ਅਸੀਂ ਹਾਲੇ ਉੱਦਾਂ ਹੀ ਗਏ, ਦਸ ਮਿੰਟ ਹੀ ਹੋਏ ਨੇ ਜਾ ਕੇ ਘਰ 'ਚ ਰੁਕੇ ਹੀ ਆ, ਸਾਨੂੰ ਉੱਦਾਂ ਹੀ ਫੋਨ ਚਲੇ ਗਿਆ। ਅਸੀਂ ਉੱਦਾਂ ਹੀ ਵਾਪਸ ਆ ਕੇ ਬੱਚਿਆਂ ਨੂੰ ਲੈ ਕੇ ਸਵੇਰੇ ਚਾਰ ਵਜੇ ਤੱਕ ਇੱਥੇ ਬੈਠੇ ਰਹੇ। ਸਾਨੂੰ ਇੰਨਾ ਮਹਿਸੂਸ ਹੁੰਦਾ ਹੈ।
ਜਦੋਂ ਜਦੋਂ ਪੁਲਿਸ
ਦੇਖੋ, ਆਹ ਸਾਡਾ ਛੋਟਾ ਜਿਹਾ ਬੱਚਾ ਬਾਲ ਤਿੰਨ ਸਾਢੇ ਤਿੰਨ ਸਾਲ ਦਾ ਹੈਗਾ। ਸਾਡੇ ਮੂੰਹ ਨੂੰ ਵੇਖਣਾ, ਇਹਨਾਂ ਬਾਲਾਂ ਦੇ ਮੂੰਹ ਨੂੰ ਵੇਖਣਾ, ਬੱਚੇ ਛੋਟੇ ਛੋਟੇ ਦੇ ਮੂੰਹ ਨੂੰ ਵੇਖ ਲਓ, ਜਿਹੜੇ ਵਿਚਾਰੇ ਅਹ, ਦਿਹਾਲੀ ਡੇਲੀ ਦਾ ਰੋਜ਼ ਦਾ ਸੌ ਡੇਢ ਸੌ ਰੁਪਏ ਖਰਚੇ ਕਰਦੇ ਨੇ, ਹੁਣ ਵਿਚਾਰੇ ਬਾਲ ਤਰਸਦੇ ਫਿਰਦੇ। ਇਹਨਾਂ ਦੇ ਮੂੰਹ ਨੂੰ ਵੇਖ ਲਓ, ਛੋਟੇ ਛੋਟੇ ਬੱਚਿਆਂ ਦੇ ਮੂੰਹ ਨੂੰ।